ਲਵੇ, ਨਹੀਂ ਤਾਂ ਤੇਲ ਵੀ ਅਸੀਂ ਆਪਣੇ ਕੋਲੋਂ ਪਵਾ ਕੇ ਗ- ਗੱਡੀਆਂ ਭੇਜ ਰਹੇ ਆ। ਵੀਰ ਜਗਜੀਤ ਸਿੰਘ ਆ ਜੀ, ਇਹ ਨਡਾਲੇ ਤੋਂ ਆ ਜਿਹੜਾ, ਇਹਦੇ ਵਿੱਚ ਪਚੱਤਰ ਹਜ਼ਾਰ ਰੁਪਏ ਦੇ ਗਰਮ ਕੱਪੜੇ।
ਕਿਸਾਨਾਂ ਦੇ ਹੱਕ 'ਚ ਨਹੀਂ ਬੋਲੀ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ N N R news ਤੇ ਮੈਂ ਤੁਹਾਡੇ ਨਾਲ ਹਰਦੀਪ। ਸਾਡੀ ਲਗਾਤਾਰ ਕੋਸ਼ਿਸ਼ ਹੈ ਕਿ ਕਿਸਾਨੀ ਦੇ ਨਾਲ ਜੁੜੀ ਹੋਈ ਹਰ ਇੱਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚਾਈ ਜਾਵੇ। ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਕਈ ਵਾਰ ਮੀਟਿੰਗ ਹੋ ਚੁੱਕੀ ਹੈ, ਪਰ ਬੇਸਿੱਟਾ ਮੀਟਿੰਗ ਰਹੀ ਹੈ। ਪਰ ਉਸ ਤੋਂ ਬਾਅਦ ਇੱਕ ਸਵੇਰੇ ਵੀ ਮੀਟਿੰਗ ਹੈ, ਉਸ ਦਾ ਰਿਜ਼ਲਟ ਕੀ ਨਿਕਲੇਗਾ ਜੀ ਆਉਣਾ ਬਾਕੀ ਹੈ। ਪਰ ਲੰਗਰ ਦੀ ਇੱਕ ਬਦਾਮ ਪਾਣੀ ਦੇ ਲੰਗਰ ਤੋਂ ਲੈ ਕੇ ਬਦਾਮਾਂ ਦੇ ਲੰਗਰ ਤੱਕ ਦਿੱਲੀ ਦੇ ਵਿੱਚ ਹਰ ਬਾਰਡਰ ਤੇ ਦੇਖਣ ਨੂੰ ਮਿਲਣਗੇ। ਬੜੀ ਵੱਡੀ ਉਪਲਬਧੀ ਹੈ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਪਹਿਲੀ ਵਾਰ ਹੈ ਕਿ ਇੰਨਾ ਵੱਡਾ ਸੰਘਰਸ਼, ਕਿਸਾਨੀ ਸੰਘਰਸ਼ ਪੂਰੇ ਵਰਲਡ ਦਾ ਸੰਘਰਸ਼ ਬਣ ਚੁੱਕਿਆ ਹੈ ਔਰ ਬਾਹਰੋਂ ਵੀ ਸਪੋਰਟ ਮਿਲ ਰਹੀ ਹੈ। ਨਕੋਦਰ ਦੇ ਵੱਲੋਂ ਅੱਜ ਇੱਕ ਅਹਿਮ ਵੱਡਾ ਉਪਰਾਲਾ ਹੈ ਕਿ ਇੱਕ ਟਰੱਕ ਲਗਾਤਾਰ ਟਰੱਕ ਜਾ ਰਿਹਾ, ਪਰ ਇੱਕ ਤਸਵੀਰ ਦਿਖਾ ਦਿੰਦੇ ਹਾਂ ਕਿ ਇਹ ਵੀ ਟਰੱਕ ਦਿੱਲੀ ਦੇ ਰਵਾਨਾ ਹੋ ਰਿਹਾ ਹੈ। ਇਸ ਵਿੱਚ ਰਾਸ਼ਨ ਹੈ, ਹੋਰ ਵੀ ਪ੍ਰਬੰਧ ਹੈ, ਤਾਂ ਜੋ ਉੱਥੇ ਜੋ ਕਿਸਾਨ ਲਗਾਤਾਰ ਡਟੇ ਹੋਏ ਆ ਮੋਰਚੇ ਤੇ, ਉਹਨਾਂ ਨੂੰ ਕੋਈ ਦਿੱਕਤ ਤਕਲੀਫ ਜਾਂ ਦਿੱਕਤ ਨਾ ਆਵੇ। ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅਸੀਂ ਕਾਨੂੰਨ ਜਿਹੜੇ ਆ ਰੱਦ ਕਰਕੇ ਵਾਪਸ ਆਉਣ ਦਾ ਇਰਾਦਾ ਆ, ਭਾਵੇਂ ਸਾਲ ਲੱਗ ਜਾਏ।
ਇਹ ਤੁਸੀਂ ਸੰਘਰਸ਼ ਦੇ ਵਿੱਚ ਪਹਿਲਾਂ ਵੀ ਕਿੰਨੀਆਂ ਵਾਰ ਜਾ ਚੁੱਕੇ ਹੋ?
ਜਦੋਂ ਪਹਿਲਾਂ ਵੀ ਇੱਕ ਵਾਰੀ ਜਾ ਚੁੱਕਾ, ਅੱਜ ਫੇਰ ਜਾ ਰਿਹਾ। ਨਕੋਦਰ ਚੋਂ ਪੱਚੀਵਾਂ ਟਰੱਕ ਜਾ ਰਿਹਾ ਜੀ। ਹਾਂਜੀ, ਇਹ ਸੇਵਾ ਦੇ ਵਾਸਤੇ।
ਤੁਸੀਂ ਦਿੱਲੀ 'ਚ ਪਹਿਲਾਂ ਵੀ ਗਏ ਹੋ, ਕਿੱਦਾਂ ਦਾ ਮਾਹੌਲ ਹੈ ਉੱਥੇ, ਕਿੱਦਾਂ ਦੇ ਲੋਕ ਰਹਿੰਦੇ ਆ ਔਰ ਕਿਸਾਨ ਕਿੱਦਾਂ ਦੇ ਜੀਵਨ ਜੋ ਆਪਣਾ ਉੱਥੇ ਉਹਨੂੰ ਬਤੀਤ ਕਰ ਰਹੇ ਹੋ?
ਹਾਂਜੀ, ਉਹ ਉੱਥੇ ਤਾਂ ਚੱਲਦਾ ਜਿੱਦਾਂ ਦਾ ਜੀਵਨ ਚੱਲਦਾ ਜੀ, ਉੱਦਾਂ ਆਉਣ ਨੂੰ ਦਿਲ ਹੀ ਨਹੀਂ ਕਰਦਾ। ਕਰੀਏ ਕੀ?
ਹਰ ਇੱਕ ਹਰ ਇੱਕ ਸੁਵਿਧਾ ਉੱਥੇ ਪ੍ਰਾਪਤ ਹੈ, ਮੌਜੂਦ ਹੈ।
ਹਾਂਜੀ, ਸਾਰੀ ਚੀਜ਼ਾਂ, ਹਰੇਕ ਚੀਜ਼ ਮਿਲ ਰਹੀ ਆ। ਬਦਾਮਾਂ ਦਾ ਲੰਗਰ ਚੱਲਦਾ ਆ, ਹੋਰ ਤਾਂ ਬਾਕੀ ਕੀ ਆ, ਗਜਰੇਲੇ ਦਾ ਲੰਗਰ ਚੱਲਦਾ। ਲੰਗਰ ਦੂਜਾ ਤਾਂ ਵਾ- ਅਹ ਕਹਿਣ ਵਾਲੀ ਗੱਲ ਹੀ ਨਹੀਂ ਕੋਈ, ਇੰਨਾ ਲੰਗਰ ਚੱਲਦਾ।
ਵਿਸ਼ਵਾਸ ਪੱਕੇ, ਇਰਾਦੇ ਪੱਕੇ ਆ, ਸੰਘਰਸ਼ ਜਿੱਤ ਕੇ ਮੁੜੋਗੇ?
ਹਾਂ, ਪੱਕੇ ਇਰਾਦੇ ਜੀ, ਪੱਕ ਪੱਕੇ ਇਰਾਦੇ ਆ।
ਬਿਲਕੁਲ ਜੀ, ਇਰਾਦੇ ਪੱਕੇ ਆ ਕਿ ਸੰਘਰਸ਼ ਜਿੱਤ ਕੇ ਵਾਪਸ ਮੁੜਾਂਗੇ। ਅੱਗੇ ਵੀ ਹੋਰ ਵੀ ਸਾਡੇ ਨਾਲ ਨੇ। ਹਾਂਜੀ, ਤੁਸੀਂ ਵੀ ਸੰਘਰਸ਼ ਕਿੰਨੀ ਵਾਰ ਜਾ ਚੁੱਕੇ?
ਨਹੀਂ, ਮੈਂ ਤਾਂ ਪਹਿਲੀ ਵਾਰੀ ਜਾ ਰਿਹਾ।
ਪਹਿਲੀ ਵਾਰ ਜਾ ਚੁੱਕੇ ਹੋ, ਪੂਰਾ ਹੌਸਲਾ ਹੈ?
ਹਾਂਜੀ ਹਾਂਜੀ, ਕਾਲੇ ਕਾਨੂੰਨ ਰੱਦ ਕਰਾ ਕੇ ਮੁੜਾਂਗੇ, ਵਾਪਸ ਆਵਾਂਗੇ।
ਲੱਗਦਾ ਨਹੀਂ ਕਿ ਮੋਦੀ ਸਰਕਾਰ ਨੇ ਜੋ ਕੀਤਾ, ਇਤਿਹਾਸ 'ਚ ਪਹਿਲੀ ਵਾਰ ਹੈ ਕਿ ਇੱਦਾਂ ਦਾ ਪ੍ਰਧਾਨ ਮੰਤਰੀ ਮਿਲਿਆ ਜਿਸ ਨੇ ਬੜਾ ਮਾੜਾ ਕਾਨੂੰਨ ਪਾਸ ਕੀਤਾ ਹੈ?
ਨਹੀਂ, ਬਹੁਤ ਜ਼ਿਆਦਾ ਮਾੜਾ, ਬਹੁਤ ਜ਼ਿਆਦਾ ਮਾੜਾ ਕੀਤਾ ਨਾ ਇਹਨੂੰ।
ਮਾੜਾ ਕੀਤਾ, ਰੋ ਰੋਸ ਹੈ ਮੋਦੀ ਦੇ ਖਿਲਾਫ ਤੁਹਾਨੂੰ?
ਹਾਂਜੀ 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 ਇਹ ਕਾਲੇ ਕਾਨੂੰਨ ਰੱਦ ਕਰਨੇ ਚਾਹੀਦੇ ਇਹਨਾਂ ਨੂੰ। ਨ- ਨਾਲੇ ਆਪਣੇ ਉੱਥੇ ਪਬਲਿਕ ਬੈਠੀ ਇੰਨੀ ਤਾਂ ਠੰਡ ਦੇ ਵਿੱਚ, ਬਹੁਤ ਆਪਣੇ ਔਖਾ ਹੈਗਾ ਘਰ ਬਾਰ ਛੱਡ ਕੇ ਬਹਿਣਾ, ਅਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਚਾਹੀਦਾ ਕਾਲੇ ਕਾਨੂੰਨ ਰੱਦ ਕਰਨ।
ਬਿਲਕੁਲ ਜੀ, ਕਿਹਾ ਜਾ ਰਿਹਾ ਕਿ ਕਾਲੇ ਕਾਨੂੰਨ ਛੇਤੀ ਤੋਂ ਛੇਤੀ ਰੱਦ ਹੋਣੇ ਚਾਹੀਦੇ ਆ। ਸਾਡੇ ਉਹ ਜੋ ਬਜ਼ੁਰਗ ਹੈ, ਸਾਡੇ ਪਿਓ ਹੈ, ਜੋ ਬਜ਼ੁਰਗ ਹੈ, ਜੋ ਉਮਰ ਹੈ, ਠੰਡ ਦੀ ਉਮਰ ਹੈ, ਤੇ ਇਸ ਟਾਈਮ ਵਿੱਚ ਰਜਾਈਆਂ ਦੇ ਵਿੱਚ ਬਹਿਣਾ ਹੁੰਦਾ, ਪਰ ਮਜਬੂਰੀ ਹੈ ਕਿ ਮੋਦੀ ਸਰਕਾਰ ਇਹ ਕਾਨੂੰਨ ਜੋ ਪਾਸ ਕੀਤੇ ਉਹ ਮੰਨ ਨਹੀਂ ਰਹੀ। ਪਰ ਜੋਸ਼ਬਾ ਜਜ਼ਬਾ ਜ਼ਰੂਰ ਹੈ, ਇੱਕ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਜੋ ਵੀ ਵਿਅਕਤੀ ਜਾਂਦਾ, ਇੱਕ ਜਜ਼ਬਾ ਜਨੂੰਨ ਹੈ ਕਿ ਸੰਘਰਸ਼ ਅਸੀਂ ਜਿੱਤ ਕੇ ਵਾਪਸ ਆਵਾਂਗੇ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਜਗਜੀਤ ਸਿੰਘ ਜੀ, ਮੇਰਾ ਪਿੰਡ ਨਡਾਲਾ ਹੈ ਤੇ ਅਸੀਂ kissan andolan ਜਿਹੜਾ ਦਿੱਲੀ ਚੱਲ ਰਿਹਾ, ਉਹਦੇ ਕਰਕੇ ਸਾਡਾ ਵੀ ਦਿਲ ਕੀਤਾ ਕਿ ਅਸੀਂ ਵੀ ਜਾਈਏ ਤੇ ਉਹਨਾਂ ਭਰਾਵਾਂ ਦੇ ਨਾਲ ਬਰਾਬਰ ਦੇ ਹੋ ਕੇ ਖੜੇ ਹੋਈਏ। ਪਰ ਜਿਹੜਾ ਮੋਦੀ ਨੇ ਇਹ ਕੰਮ ਕੀਤਾ, ਬਹੁਤ ਜ਼ਿਆਦਾ ਮਾੜਾ ਕੀਤਾ। ਕਿਉਂ ਇੱਕ ਛੜਾ ਚਾਹ ਵੇਚਦਾ ਵੇਚਦਾ ਤੁਸੀਂ ਪ੍ਰਧਾਨ ਮੰਤਰੀ ਬਣਾ ਦਿੱਤਾ, ਇਹ ਬਹੁਤ ਮਾੜਾ ਕੀਤਾ। ਕਿਉਂ ਇਹਨੇ ਚਾਹ ਵੇਚਦੇ ਵੇਚਦੇ ਨੇ ਸਾਰਾ ਦੇਸ਼ ਹੀ ਵੇਚ ਦਿੱਤਾ ਤੇ ਇਹ ਜਿਹੜਾ ਕੰਮ ਇਹਨੇ ਬਹੁਤ ਜ਼ਿਆਦਾ ਗਲਤ ਕੀਤਾ। ਬਾਕੀ ਜਿਹੜਾ ਅਸੀਂ ਕਿਸਾਨ ਭਰਾਵਾਂ ਦੇ ਨਾਲ ਜਾ ਰਹੇ, ਉੱਥੇ ਖੜੇ ਹੋ ਗਏ। ਇਹ ਜਿਹੜਾ ਅੰਦੋਲਨ ਆ ਇਹ ਚੱਲਦਾ ਰਹੂਗਾ ਜਿੰਨਾ ਚਿਰ ਇਹ ਮੱਧੂ ਮੰਨੂਗਾ ਨਹੀਂਗਾ ਮੋਦੀ, ਤੇ ਮੋਦੀ ਨੂੰ ਹਰਾ ਕੇ ਹੀ ਇੱਥੋਂ ਮੁੜਾਂਗੇ। ਜਿੰਨ ਮੈਂ ਦੋ ਵਾਰੀ ਪਹਿਲਾਂ ਵੀ ਜਾਇਆ ਜੀ, ਉੱਥੋਂ ਆਉਣ ਨੂੰ ਤਾਂ ਦਿਲ ਹੀ ਨਹੀਂ ਕਰਦਾ ਜੀ।
ਤੁਸੀਂ ਪਹਿਲਾਂ ਵੀ ਗਏ ਹੋ?
ਤੇ ਜੇ ਕਿਤੇ ਸ਼ਹੀਦੀਆਂ ਵੀ ਪਾਉਣੀਆਂ ਪੈਣਗੀਆਂ ਸਾਨੂੰ ਤੇ ਅਸੀਂ ਸ਼ਹੀਦੀਆਂ ਵੀ ਪਾ ਕੇ ਉੱਥੇ ਆਵਾਂਗੇ, ਪਰ ਮੋਦੀ ਨੂੰ ਮਨਾ ਕੇ ਛੱਡਾਂਗੇ।
ਤੁਸੀਂ ਦਿੱਲੀ ਗਏ ਹੋ, ਸੰਘਰਸ਼ ਸਾਰਾ ਆਪਦੀ ਅੱਖੀਂ ਦੇਖ ਕੇ ਕਿੰਨਾ ਕੁ ਇਕੱਠ ਔਰ ਕਿੰਨਾ ਕੁ ਵੱਡਾ ਲੱਗਦਾ ਉੱਥੇ, ਕਿੰਨੀਆਂ ਕੁ ਟਰਾਲੀਆਂ ਪਹੁੰਚ ਚੁੱਕੀਆਂ?
ਇਕੱਠ ਤੇ ਉੱਥੇ ਜੀ ਲੱਖਾਂ ਦੇ ਹਿਸਾਬ ਨਾਲ ਹੀ ਆ, ਕੋਈ ਗਿਣਤੀ ਦਾ ਹੈ ਹੀ ਨਹੀਂ, ਨਾ ਟਰਾਲੀਆਂ ਦੀ ਗਿਣਤੀ, ਨਾ ਟਰੱਕਾਂ ਦੀ ਗਿਣਤੀ, ਨਾ ਕੋਈ ਬੱਸਾਂ ਦੀ ਗਿਣਤੀ, ਤੇ ਨਾ ਆਪਣੇ ਭੈਣ ਭਰਾਵਾਂ ਦੀ ਗਿਣਤੀ। ਤੇ ਮਤਲਬ ਲਾ ਲਓ ਤੁਸੀਂ ਲੱਖਾਂ ਹੀ ਬੰਦਾ ਆਇਆ ਉੱਥੇ ਜੀ, ਤੇ ਕੋਈ ਇਹਦੀ ਗਿਣਤੀ ਨਹੀਂ ਕਰ ਸਕਦਾ ਕੋਈ ਵੀ। ਪਰ ਆਪਾਂ ਇਹਨੂੰ ਜ਼ਰੂਰ ਹਰਾ ਕੇ ਤੇ ਫਿਰ ਜਿੱਤ ਕੇ ਤੇ ਭੰਗੜੇ ਪਾਉਂਦੇ ਉੱਥੋਂ ਆਵਾਂਗੇ।
ਦੇਖੋ, ਦੂਜੇ ਪਾਸੇ ਅਡਾਨੀ ਤੇ ਅੰਬਾਨੀਆਂ ਦੇ ਜੋ ਟਾਵਰ ਜੀਓ ਦੇ ਬੰਦ ਕੀਤੇ ਗਏ ਆ, ਤੁਹਾਡੇ ਏਰੀਏ 'ਚ ਆਪਣੇ ਪਿੰਡਾਂ 'ਚ ਹੀ ਬੰਦ ਕੀਤੇ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਸਾਰੇ ਤੋੜ ਤਾੜ ਹੀ ਦੇਣੇ, ਆਪਾਂ ਰੱਖਣੇ ਕਾਹਦੀ ਉਹ।
ਉਹ ਤੋੜ ਦੋਣੇ ਫਿਰ ਕਿਸਾਨਾਂ ਨੂੰ ਅਪੀਲ ਕਰਨੀ ਚਾਹੋਗੇ ਕਿ ਜੀਓ ਬੰਦ ਕਰ ਦਿਓ?
ਹੋਰ ਹਾਂ ਜੀ, ਆਹੀ ਤਾਂ ਕਹਿੰਦੇ ਕਿਸਾਨਾਂ ਨੂੰ ਵੀ ਜਿੰਨੇ ਵੀ ਜੀਓ ਦੀ ਕਿਸੇ ਕੋਲ ਸਿਮ ਆ ਉਹ ਸਾਰੀਆਂ ਬੰਦ ਕਰ ਦਿਓ, ਕਿ ਆਪਾਂ ਉਹ ਚੀਜ਼ ਨੂੰ ਲੈ ਕੇ ਤੁਰਨਾ ਕਿ ਜਿਹੜੀ ਆਪਾਂ ਨੂੰ ਚੀਜ਼ ਚੰਗੀ ਲੱਗਦੀ, ਜਿਹੜੀ ਆਪਾਂ ਨੂੰ ਚੀਜ਼ ਚੰਗੀ ਨਹੀਂ ਲੱਗਦੀ ਉਹਨੂੰ ਆਪਾਂ ਰੱਖਣਾ ਕਿਉਂ? ਤੇ ਬਸ ਇਹਨਾਂ ਕੋ ਕਹਿੰਦੇ ਹੋਏ।
ਬਿਲਕੁਲ ਜੀ, ਜੋਸ਼ਬਾ ਜੋ ਹੈ ਜਨੂਨ ਪੂਰਾ ਹੈ। ਅੱਗੇ ਵੀ ਗੱਲ ਕਰਾਂਗੇ। ਹਾਂਜੀ, ਆਪਣਾ ਕੀ ਨਾਮ ਔਰ ਤੁਸੀਂ ਕਿੰਨੇ ਵਾਰ ਸੰਘਰਸ਼ 'ਚ ਜਾ ਚੁੱਕੇ ਹੋ?
ਅੱਜ ਮੇਰਾ ਨਾਮ ਪ੍ਰਵਿੰਦਰ ਸਿੰਘ ਹੈ, ਪਿੰਡ ਮੇਰਾ ਸ਼ੰਕਰ ਹੈ ਜੀ। ਅਸੀਂ ਪਹਿਲਾਂ ਵੀ ਇੱਥੋਂ ਗੱਡੀਆਂ ਕਾਫੀ ਭੇਜੀਆਂ ਰਾਸ਼ਨ ਪੱਲੇ ਦੀਆਂ, ਜਿੱਦਾਂ ਹਰ ਤਰ੍ਹਾਂ ਦੀਆਂ, ਅਤੇ ਹੁਣ ਵੀ ਭੇਜ ਰਿਹਾ। ਅੱਜ ਪੱਚੀਵਾਂ ਟਰੱਕ ਜਾ ਰਿਹਾ। ਅੱਜ ਮੈਂ ਪਹਿਲੀ ਵਾਰੀ ਜਾ ਰਿਹਾ ਕਿਉਂਕਿ ਮੇਰੇ ਸੱਟ ਲੱਗੀ ਸੀ ਕਰਕੇ ਮੈਂ ਜਾ ਨਹੀਂ ਸਕਿਆ। ਸੱਟ ਲੱਗਣ ਦੇ ਬਾਵਜੂਦ ਵੀ ਮੈਂ ਅੱਜ ਜਾ ਰਿਹਾ ਸਿਰਫ ਦੇਖਣ ਲਈ ਉੱਥੇ, ਵੀ ਮਤਲਬ ਆਪਣਾ ਯੋਗਦਾਨ ਪਾਉਣ ਲਈ ਜਾ ਰਿਹਾ ਹਾਂ।
ਬਿਲਕੁਲ ਜੀ, ਇਹ ਬਜ਼ੁਰਗ ਸਾਡੇ ਸੰਘਰਸ਼ੀ ਯੋਧੇ, ਸਾਡੇ ਬਜ਼ੁਰਗ ਆ ਜਿਨ੍ਹਾਂ ਦੇ ਕਹਿ ਕੇ ਸੱਟ ਵੀ ਲੱਗੀ ਆ, ਪਰ ਫਿਰ ਵੀ ਅਸੀਂ ਸੰਘਰਸ਼ 'ਚ ਜਾਵਾਂਗੇ।
ਹਾਂਜੀ ਹਾਂਜੀ
ਇਸ ਤੋਂ ਅੱਗੇ ਵੀ ਗੱਲਬਾਤ ਕਰਾਂ ਇਹਨਾਂ ਹੋਰ ਵੀ ਜਾਂਦੀ। ਤੁਸੀਂ ਸੱਟ ਦਾ ਜ਼ਿਕਰ ਕੀਤਾ, ਠੰਡ ਦੇ ਵਿੱਚ ਤਾਂ ਕਹਿੰਦੇ ਜੋ ਸੱਟ ਹੋਰ ਜਾਗਦੀ ਜ਼ਿਆਦਾ ਦਰਦ ਹੁੰਦਾ,
ਹਾਂਜੀ। ਨਹੀਂ ਫਿਰ ਕੋਈ ਗੱਲ ਨਹੀਂ, ਫਿਰ ਉਹ ਜਿਹੜੀ ਉਹਨੇ ਸੱਟ ਮਾਰੀ ਉਦੋਂ ਵੱਡੀ ਸੱਟ ਹੈ ਨਹੀਂ ਗੀ ਇਹ, ਠੀਕ ਨੇ?
ਉਹ ਸੱਟ ਉਹ ਵੱਡੀ ਸੱਟ ਹੈ।
ਹਾਂ, ਉਹ ਬਹੁਤ ਵੱਡੀ ਸੱਟ ਆ ਜਿਹੜੀ ਉਹਨੇ ਮਾਰੀ ਆ। ਇਹ ਜਿਹੜਾ ਬਹੁਤ ਜ਼ਿਆਦਾ ਕਾਨੂੰਨ ਆ ਹਨਾ, ਇਹਨੇ ਮਤਲਬ ਗਲਤ ਬਣਾਏ ਆ, ਇਹਨੇ ਪੰਗਾ ਵੀ ਗਲਤ ਲੈ ਲਿਆ ਹਨਾ ਜੱਟਾਂ ਦੇ ਨਾਲ। ਇਹਨੂੰ ਇਹ ਨਾ ਸੀ ਪਤਾ ਵੀ ਇਹਨੇ ਹ- ਕਈ ਕਾਨੂੰਨ ਪਹਿਲਾਂ ਪਾਸ ਕੀਤੇ, ਪਬਲਿਕ ਨਹੀਂ ਬੋਲੀ, ਕਿਉਂਕਿ ਹੁਣ ਤਾਂ ਜਦੋਂ ਆਖਰੀ ਅੱਤ ਹੋ ਗਈ, ਜਦੋਂ ਫਿਰ ਕਿਸੇ ਵੀ ਚੀਜ਼ ਦਾ ਅੰਤ ਹੋਣਾ ਹੋਵੇ ਨਾ, ਫਿਰ ਵੀ ਪਬਲਿਕ ਨੂੰ ਉੱਠਣਾ ਪੈਂਦਾ। ਇਸ ਕਰਕੇ ਹੁਣ ਪਬਲਿਕ ਉੱਠ ਖੜੀ ਆ। ਇਹ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਦੁਨੀਆ ਬੈਠੀ ਆ, ਔਰ ਅਸੀਂ ਇਹ ਵਾਅਦਾ ਕਰਦੇ ਹਾਂ ਵੀ ਅਸੀਂ ਮਤਲਬ ਜਿੱਤ ਕੇ ਮੁੜਾਂਗੇ, ਤੇ ਹਾਰਨ ਵਾਲੀ ਗੱਲ ਹੈ ਨਹੀਂ ਗੀ, ਕਿਉਂਕਿ ਉਹਨੂੰ ਅੱਜ ਨਹੀਂ ਕੱਲ੍ਹ ਹੀ ਉਹਨੂੰ ਮੰਨਣਾ ਪਊਗਾ ਇਸ ਗੱਲ ਦਾ।
ਬਿਲਕੁਲ ਜੀ, ਸਾਡੇ ਬਜ਼ੁਰਗ ਸੰਘਰਸ਼ ਜਿੱਤ ਕੇ ਆਉਣਗੇ। ਔਰ ਇਸ ਤੋਂ ਅੱਗੇ ਵੀ ਗੱਲਬਾਤ ਸਾਰੇ ਬਾਤ ਕਰਾਂਗੇ। ਹਾਂਜੀ ਵੀਰ ਜੀ, ਹਾਂਜੀ, ਕੋਈ ਨਹੀਂ, ਦੋ ਬੋਲ ਤੁਹਾਡੇ ਲਈ ਬੋਲ ਦਿਓ। ਕੀ ਨਾਮ ਆਪਣਾ
ਹਾਂਜੀ, ਮੇਰਾ ਨਾਮ ਜੋਗਾ ਸਿੰਘ ਹੈ, ਪਿੰਡ ਮਲਸੀਆਂ ਤੋਂ ਜੀ।
ਜੀ?
ਅਸੀਂ ਅਸੀਂ ਚੌਥੀ ਵਾਰ ਚੱਲੇ ਜੀ।
ਤੁਸੀਂ ਇਸ ਸੰਘਰਸ਼ 'ਚ ਕਿੰਨੀ ਵਾਰ ਜਾ ਰਹੇ ਹੋ? ਚੌਥੀ ਵਾਰ ਜਾ ਚੁੱਕੇ ਹੋ
ਹਾਂਜੀ, ਅਸੀਂ ਆ ਗੱਡੀ ਟਰੱਕ ਡਰਾਈਵਰ ਲੈ ਕੇ ਜਾ ਰਹੇ ਹਾਂ ਗੱਡੀਆਂ ਜੀ।
ਤੁਸੀਂ। ਬਿਲਕੁਲ ਜੀ, ਜਦੋਂ ਤੁਸੀਂ ਸੰਘਰਸ਼ 'ਚ ਪਹਿਲੀ ਵਾਰ ਗਏ ਹੋ, ਉਸ ਤੋਂ ਬਾਅਦ ਫਿਰ ਤੀਜੀ ਵਾਰ ਗਏ, ਹੁਣ ਚੌਥੀ ਵਾਰ ਜਾ ਰਹੇ ਹੋ, ਤਿੰਨਾਂ ਵਾਰਾਂ 'ਚ ਕਿੰਨਾ ਕੁ ਇਕੱਠ ਜ਼ਿਆਦਾ ਲੱਗਿਆ ਉੱਥੇ?
ਹਾਂਜੀ, ਬਹੁਤ ਇਕੱਠ ਹੈ ਜੀ, ਇਕੱਠ ਤਾਂ ਗਿਣੀ ਗਿਣਤੀ ਨਹੀਂ ਕੋਈ ਵੀ, ਬਹੁਤ ਵੱਧ ਹੀ ਰਿਹਾ।
ਲਗਾਤਾਰ ਜਾਣ ਕੇ ਵੱਧ ਰਿਹਾ ਵਾ।
ਹਾਂਜੀ, ਲਗਾਤਾਰ ਵਧ ਹੀ ਰਿਹਾ ਜੀ।
ਹਾਂਜੀ।
ਹਾਂ ਬਿਲਕੁਲ। ਹਾਂਜੀ ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਬੰਤੂ ਜੀ।
ਤੁਸੀਂ ਵੀ ਸੰਘਰਸ਼ ਦਾ ਅੱਜ ਫਤਿਹ ਕਰਕੇ ਆਓਗੇ?
ਹਾਂਜੀ, ਜਾ ਰਹੇ ਜੀ, ਟਰੱਕ ਲੈ ਕੇ ਟਰੱਕ ਲੈ ਕੇ ਜਾ ਰਹੇ ਹਾਂ ਜੀ।
ਜੀ? ਡਰਾਈਵਰ ਭਰਾ ਆ, ਟਰੱਕ ਲੈ ਕੇ ਜਾਂਦਾ, ਵਾਪਸ ਆਉਂਦਾ, ਫਿਰ ਲੈ ਕੇ ਜਾਂਦਾ ਜੀ।
ਹਾਂਜੀ, ਟਰੱਕ ਲੈ ਕੇ ਜਾ ਰਹੇ ਹਾਂ ਜੀ।
ਬਿਲਕੁਲ ਜੀ, ਇਹ ਟਰੱਕਾਂ ਜੋ ਵੀਰ ਇਹਨਾਂ ਜਜ਼ਬੇ ਨੂੰ ਸਲਾਮ ਹੈ, ਕਿਉਂਕਿ ਟਰੱਕ ਚਲਾਉਣਾ ਇੱਕ ਬੜੀ ਵੱਡੀ ਗੱਲ ਹੈ।
ਪੰਜਵੀਂ ਛੇਵੀਂ ਵਾਰੀ ਜਾ ਰਹੇ ਜੀ।
ਧੁੰਦ ਵੀ ਪੈ ਚੁੱਕੀ ਹੈ, ਪਰ ਇਹ ਬਹੁਤ ਮਿਹਨਤ ਕਰਕੇ ਸੰਘਰਸ਼ ਵਿੱਚ ਜਾ ਰਿਹਾ। ਦੂਜੀ ਮੈਂ ਇੱਕ ਹੋਰ ਗੱਲ ਦੱਸ ਦੇਵਾਂ ਕਿ ਜਜ਼ਬਾ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਹੈ, ਕੋਈ ਪੈਦਲ ਜਾ ਰਿਹਾ, ਸਾਈਕਲਾਂ ਤੇ ਜਾ ਰਿਹਾ, ਆਪ ਮੁਹਾਰੇ। ਜਦੋਂ ਪਹਿਲਾਂ ਰੈਲੀਆਂ ਹੁੰਦੀਆਂ ਸੀ, ਕਿੰਨੇ ਵੀ ਪਾਰਟੀਆਂ ਦੀਆਂ ਰੈਲੀਆਂ 'ਚ ਕਾਂਗਰਸ ਹੋਵੇ, ਅਕਾਲੀ 'ਚ ਕੋਈ ਵੀ ਪਾਰਟੀ ਹੋਵੇ, ਤਾਂ ਉਹਨਾਂ ਲਈ ਬੱਸਾਂ ਭੇਜੀਆਂ ਜਾਂਦੀਆਂ ਸੀ, ਪਰ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਬੱਸਾਂ ਨਹੀਂ ਭੇਜੀਆਂ ਗਈਆਂ, ਆਪ ਮੁਹਾਰੇ ਲੋਕ ਜਾ ਰਹੇ, ਸਾਈਕਲਾਂ ਤੇ ਜਾ ਰਿਹਾ, ਟਰੈਕਟਰਾਂ ਤੇ ਜਾ ਰਿਹਾ ਔਰ ਪੈਦਲ ਵੀ ਲੋਕ ਜਾ ਰਿਹਾ। ਹਾਂਜੀ, ਤੁਸੀਂ ਵੀ ਇਸ ਸੰਘਰਸ਼ ਦੇ ਲਈ ਤਿਆਰ ਹੋ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ, ਸੰਘਰਸ਼ ਲਈ ਤਾਂ ਤਿਆਰ ਆ ਜੀ। ਸਾਡੀ ਟਰੱਕ ਯੂਨੀਅਨ ਨਕੋਦਰ ਇਹ ਫ੍ਰੀ ਸੇਵਾ ਕਰ ਰਹੀ ਹੈ ਟਰੱਕਾਂ ਦੀ ਜੀ। ਤੇ ਜੇ ਕੋਈ ਤੇਲ ਪਵਾ ਪਵਾਉਂਦਾ, ਤੇਲ ਪਵਾ ਲਵੇ, ਨਹੀਂ ਤਾਂ ਤੇਲ ਵੀ ਅਸੀਂ ਆਪਣੇ ਕੋਲੋਂ ਪਵਾ ਕੇ ਗੱਡੀਆਂ ਭੇਜ ਰਹੇ ਹਾਂ। ਸਿਰਫ ਇਸ ਕਰਕੇ ਵੀ ਜਿਹੜਾ ਮਗਰ ਸਪਲਾਈ ਆ ਉਹ ਨਾ ਟੁੱਟੇ, ਕਿਉਂ ਉੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਜੋ ਉੱਥੋਂ ਸਾਨੂੰ ਟੈਲੀਫੋਨ ਆਉਂਦਾ, ਉਹਦੇ ਹਿਸਾਬ ਨਾਲ ਅਸੀਂ ਵੀ ਲੋਕਾਂ ਦੀਆਂ ਨੂੰ ਨਾਲ ਕੰਟੈਕਟ ਕਰਕੇ ਪਿੰਡਾਂ ਦੇ ਵਿੱਚ ਉਹਨਾਂ ਤੋਂ ਸਮਾਨ ਉਹੋ ਜਿਹਾ ਭਿਜਵਾ ਰਹੇ ਹਾਂ। ਇਹ ਲਗਾਤਾਰ ਕੰਮ ਚੱਲ ਰਿਹਾ ਜੀ।
ਦੇਖੋ ਜੀ, ਗੱਡੀ ਖੜੀ ਹੈ, ਇਸ 'ਚ ਕੀ ਲੱਦਿਆ, ਕਿੰਨਾ ਕੁ ਰਾਸ਼ਨ ਔਰ ਕੀ ਹੋਰ ਹੈ ਜੋ ਸੇਵਾ ਲਈ ਜਾ ਰਿਹਾ ਜੀ?
ਇਹ ਇਹ ਜੀ ਮੇਰੇ ਆ ਵੀਰ ਜਗਜੀਤ ਸਿੰਘ ਆ ਜੀ, ਇਹ ਨਡਾਲੇ ਤੋਂ ਆ, ਜਿਹੜੇ ਵੀਰ ਨਾਲ ਤੁਸੀਂ ਗੱਲ ਕੀਤੀ ਆ। ਇਹਨਾਂ ਦੇ ਦੋ ਬੇਟੇ ਬਾਹਰ ਆ ਜੀ। ਇਹ ਉਹਨਾਂ ਨੇ ਦੋ ਲੱਖ ਤੀਹ ਹਜ਼ਾਰ ਰੁਪਈਆ ਭੇਜਿਆ ਬਾਹਰੋਂ ਜੀ। ਇਹ ਦੋ ਲੱਖ ਤੀਹ ਹਜ਼ਾਰ ਰੁਪਈਏ ਦਾ ਸਾਰਾ ਸਮਾਨ ਇਹਦੇ ਵਿੱਚ ਆ। ਇਹਦੇ ਵਿੱਚ ਪਝੱਤਰ ਹਜ਼ਾਰ ਰੁਪਈਏ ਦੇ ਗਰਮ ਕੱਪੜੇ ਜਿੱਦਾਂ ਥੱਲੇ ਪਾਉਣ ਵਾਲੇ ਆ, ਉਹ ਭੇਜੇ ਆ, ਕਛਹਿਰੇ ਆ, ਕੋ ਜਰਾਬਾਂ ਆ, ਇੱਦਾਂ ਆ। ਫਿਰ ਪੰਜ ਸੌ ਪੇਟੀ ਪਾਣੀ ਦੀ ਆ, ਫਿਰ ਦੋ ਦੋ ਕੁਆਂਟਲ ਇਹ ਨਹੀਂ ਬੇਸਣ ਬੇਸਣ ਲੈ ਕੇ ਦਿੱਤਾ, ਅੱਠ ਅੱਠ ਟੀਨ ਘੇ ਦੇ ਲੈ ਕੇ ਦਿੱਤੇ ਆ। ਇੱਦਾਂ ਥੋੜ੍ਹਾ ਥੋੜ੍ਹਾ ਸਮਾਨ ਹੀ ਨਹੀਂ ਲੈ ਕੇ ਸਾਨੂੰ, ਖੰਡ ਇੱਕ ਕੁਆਂਟ ਵੀ ਆ ਇੱਦਾਂ, ਅਤੇ ਇੱਕ ਬਾਥਰੂਮ ਆ ਬਣਾਇਆ ਉਹ ਵਿੱਚ ਆ, ਹੋਰ ਇੱਦਾਂ ਸਾਰਾ ਕੁਛ ਸਮਾਨ ਜਾ ਰਿਹਾ।
ਜੋ ਸੰਘਰਸ਼ ਹੈ ਜੇ ਲੰਬਾ ਵੀ ਚੱਲਦਾ ਹੈ ਤੇ ਇਹ ਜੋ ਪ੍ਰੋਸੀਜਰ ਲਗਾਤਾਰ ਇਸੇ ਤਰ੍ਹਾਂ ਜਾ ਰਿਹਾ ਹੈ ਜੀ?
ਇੱਦਾਂ ਹੀ ਚੱਲੂ ਜਿੰਨਾ ਚਿਰ ਜੀ ਇਹ ਅਸੀਂ ਹੈਗੇ ਆ, ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੁੰਦਾ। ਅਤੇ ਸਾਡੇ ਅਸੀਂ ਟਰੱਕ ਯੂਨੀਅਨ ਜਿਹੜੀ ਆ, ਅਸੀਂ ਇੱਦਾਂ ਫ੍ਰੀ ਸੇਵਾ ਕਰਾਂਗੇ ਜੀ। ਕਿਉਂ ਸਾਡੇ ਕੋਲ ਚਾਰ ਸੌ ਟਰੱਕ ਆ ਕਿ ਸਾਰਿਆਂ ਦਾ ਭਾਈਚਾਰੇ ਨੇ ਇਹ ਕੀਤਾ ਆ ਬਈ ਜਿੰਨਾ ਚਿਰ ਇਹ ਸੰਘਰਸ਼ ਚੱਲੂਗਾ ਤਾਂ ਅਸੀਂ ਇਸ ਤਰ੍ਹਾਂ ਫ੍ਰੀ ਟਰੱਕ ਦਿਆਂਗੇ ਜੀ।
ਬਿਲਕੁਲ ਜੀ, ਇੱਕੋ ਇੱਕ ਸਵਾਲ ਹੀ ਸਾਰਿਆਂ ਨੂੰ ਜੋ ਵੀ ਕਰਦੇ ਆ ਕਿ ਜਜ਼ਬੇ ਨੂੰ ਸਲਾਮ ਕਿਹਾ ਜਾ ਸਕਦਾ। ਵਾਰ-ਵਾਰ ਕਹਿੰਦੇ ਆ ਕਿ ਸੰਘਰਸ਼ ਜਿੱਤ ਕੇ ਜਾਵਾਂਗੇ, ਇੱਕ ਵੱਡਾ ਹੌਸਲਾ ਹੈ। ਹਾਂਜੀ ਵੀਰ ਜੀ, ਆਪਣਾ ਕੀ ਨਾਮ ਹੈ?
ਅਜੇ ਸ਼ਰਮਾ।
ਜੀ ਸ਼ਰਮਾ ਜੀ, ਤੁਸੀਂ ਵੀ ਜਾ ਰਹੇ ਹੋ ਇਸ ਸੰਘਰਸ਼ ਦੇ ਵਿੱਚ?
ਮੈਂ ਪਹਿਲੋਂ ਜਾ ਆਇਆ।
ਕੱਲ੍ਹ ਨੂੰ ਜਾ ਆਏ ਹੋ।
ਬਾਕੀ ਜ- ਕੋਈ ਵੀ ਸਰਕਾਰ ਆ, ਬੀਜੇਪੀ ਆ, ਅਕਾਲੀ ਆ, ਕਹਿੰਦਾ ਕਾਂਗਰਸ ਆ, ਕੋਈ ਵੀ ਸਰਕਾਰ ਆ, ਅੱਜ ਤੱਕ ਨਾ ਕਿਸਾਨਾਂ ਦੇ ਹੱਕ 'ਚ ਨਹੀਂ ਬੋਲੀ ਤੇ ਨਾ ਇਹਨਾਂ ਨੇ ਕਿਸਾਨਾਂ ਦੇ ਬਾਰੇ ਕੋਈ ਇਹਨਾਂ ਨੇ ਸੋਚਿਆ। ਠੀਕ ਹੈ ਜੀ। ਇਹ ਜਿਹੜੇ ਨੇ ਕਾਨੂੰਨ ਤਿੰਨ ਕੀਤੇ ਆ, ਇਹਦੇ ਨਾਲ ਕਹਿੰਦਾ ਸਾਡੀ ਕਹਿੰਦਾ ਜਿੱਦਾਂ ਵੀ ਆਪਣੇ ਕਮਿਸ਼ਨ ਏਜੰਟ ਬਿਲਕੁਲ ਖਤਮ ਹੋ ਜਾਣਗੇ, ਸ਼ੈਲਰ ਦੀ ਟ੍ਰੇਡ ਖਤਮ ਹੋਊਗੀ। ਇਹਦੇ ਨਾਲ ਨਾਲ ਕਹਿੰਦਾ ਜਿੱਦਾਂ ਵੀ ਆਪਣੇ ਕੋਈ ਵੀ ਵਪਾਰੀ ਵਰਗ ਆ, ਉਹ ਸਾਰਾ ਛੋਟੇ ਦੁਕਾਨਦਾਰ ਵਗੈਰਾ ਸਾਰੇ ਏ ਟੂ ਜ਼ੈਡ ਜੋ ਵੀ ਹੈਗਾ।
ਸਾਰੇ ਖਤਮ ਹੋਣਗੇ ਜੀ,
ਇਹਨੂੰ ਕਾਨੂੰਨ ਇਹ ਵਾਪਸ ਲੈ ਲਵੇ ਤਾਂ ਬਿਹਤਰੀ ਹੋਊਗੀ।
ਦੇਖੋ, ਸਰਕਾਰ ਲਗਾ ਲਗਾਤਾਰ ਸਮਝਾ ਰਹੀ ਕਾਨੂੰਨ ਵਧੀਆ ਵਧੀਆ, ਪਰ ਗੱਲ ਆ ਜੇਕਰ ਕਿਸਾਨਾਂ ਨੂੰ ਫਾਇਦਾ ਨਹੀਂ, ਧੱਕੇ ਨਾਲ ਸੌਂਪੇ ਜਾ ਰਿਹਾ, ਤਾਂ ਕਾਨੂੰਨ ਬਣਾਉਣ ਦਾ ਫਾਇਦਾ ਕੀ ਸੀਗਾ ਜੀ?
ਇਹਦੀ ਜਿਹੜੀ ਸੋਚ, ਮੈਂ ਕਹਿੰਦਾ ਨਹੀਂ, ਦੇਖੋ ਜੀ, ਕਾਨੂੰਨ ਇਹਨੇ ਪਤਾ ਨਹੀਂ ਕੀ ਇਹਦੇ ਜਿਹੜੇ ਸਲਾਹਕਾਰ ਆ, ਪਤਾ ਨਹੀਂ ਕਿਹੜੇ ਸਲਾਹਕਾਰ ਸੀ ਜਿਨ੍ਹਾਂ ਨੇ ਕਹਿੰਦਾ ਇਹਨੂੰ ਇਹ ਰਾਏ ਦਿੱਤੀ ਹੈ, ਮਗਰ ਇਹਨੂੰ ਸੋਚ ਸਮਝ ਕੇ ਸਟੈਪ ਚੱਕਣਾ ਚਾਹੀਦਾ ਸੀਗਾ। ਅਸੀਂ ਤਾਂ ਇਹੀ ਕਹਾਂਗੇ, ਇਹਨਾਂ ਦੇ ਅੱਗੇ ਪ੍ਰਾਰਥਨਾ ਕਰਾਂਗੇ ਮੋਦੀ ਸਾਹਿਬ ਦੇ ਅੱਗੇ ਕਿ ਕਾਨੂੰਨ ਤੁਸੀਂ ਵਾਪਸ ਲੈ ਲਓ ਤੇ ਬਿਹਤਰੀ ਹੈ, ਇਹ ਦੇਸ਼ ਬਚਿਆ ਰਹੂਗਾ, ਨਹੀਂ ਤਾਂ ਦੇਸ਼ ਕਹਿੰਦਾ ਇਹ ਖਿਲਰ ਜੂ।
ਤੁਸੀਂ ਆਪਣੀ ਜ਼ਿੰਦਗੀ 'ਚ ਪਹਿਲਾਂ ਵੀ ਇਦਾਂ ਦਾ ਸੰਘਰਸ਼ ਕਦੇ ਦੇਖਿਆ ਜੀ?
ਨਹੀਂ ਜੀ, ਮੈਂ ਇਹ ਫਸਟ ਟਾਈਮ ਇਹ ਦੇਖਿਆ ਹੈ, ਤਾਂ ਮੈਂ ਸਹੀ ਗੱਲ।
ਤੇ ਲੋਕਾਂ ਨੂੰ ਲੱਗਦਾ ਜਜ਼ਬਾ ਵੀ ਪਹਿਲੀ ਵਾਰ ਦੇਖੋਗੇ, ਪੂਰੇ ਵਰਲਡ ਦੇ ਲੋਕ ਉੱਥੇ ਪਹੁੰਚ ਗਏ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਉੱਥੇ ਇੱਦਾਂ ਲੱਗਾ ਹੋਇਆ ਜਿੱਦਾਂ ਗੁਰਦੁਆਰਿਆਂ ਵਿੱਚ ਹੈ ਨਾ, ਜਦੋਂ ਆਹ ਸ- ਲੋਹੜੀ ਮਾਘ ਦਾ ਆਉਂਦਾ ਆ, ਮਾਘੀ ਆਉਂਦੀ ਆ, ਇੱਦਾਂ ਮੇਲਾ ਲੱਗਾ ਹੋਇਆ ਜੀ।
ਬਿਲਕੁਲ ਜੀ, ਇੱਕ ਉੱਨੀ ਸੌ ਸੰਤਾਲੀ ਦੀ ਲੜਾਈ ਸੀ ਜਦੋਂ ਭਾਰਤ ਆਜ਼ਾਦ ਹੋਇਆ ਸੀ, ਉਹੀ ਲੜਾਈ ਦੁਬਾਰਾ ਅੱਜ ਫਿਰ ਤੁਰ ਚੁੱਕੀ ਹੈ ਔਰ ਲੜਾਈ ਹਰ ਘਰ, ਹਰ ਇੱਕ ਚੁੱਲ੍ਹੇ ਤੱਕ ਪਹੁੰਚ ਚੁੱਕਿਆ। ਇਹੋ ਜਿਹਾ ਕੋਈ ਇਨਸਾਨ ਨਹੀਂ ਜੋ ਗਰੀਬ ਹੋਵੇ ਜਾਂ ਅਮੀਰ ਹੋਵੇ, ਬਸ ਇੱਕੋ ਇਰਾਦਾ ਹੈ ਕਿ ਸੰਘਰਸ਼ ਜਿੱਤਾਂਗੇ, ਜਿੱਤ ਕੇ ਵਾਪਸ ਪਰਤਾਂਗੇ। ਔਰ ਸਾਡੀ ਲਗਾਤਾਰ ਕੋਸ਼ਿਸ਼ ਹੈ ਕਿਸਾਨੀ ਦੇ ਨਾਲ ਜੁੜੀ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਈ ਜਾ ਸਕੇ, ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਵੀ ਬਣਦੀ ਹੈ। ਜੇ ਅਸੀਂ ਪੱਤਰਕਾਰ ਹਾਂ ਤਾਂ ਸਾਡਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਹੈ ਕਿ ਤੁਹਾਡੇ ਤੱਕ ਹਰ ਖਬਰ ਪਹੁੰਚਾਈ ਜਾਵੇ। ਔਰ ਅਸੀਂ ਲਗਾਤਾਰ ਜੋ ਆਪਣਾ ਫਰਜ਼ ਹੈ ਅਸੀਂ ਨਿਭਾ ਰਹੇ ਹਾਂ। ਔਰ ਜਲਦੀ ਅਸੀਂ ਪਹਿਲਾਂ ਵੀ ਦਿੱਲੀ ਜਾ ਕਈ ਵਾਰ ਅਸੀਂ ਤਿੰਨ ਵਾਰ ਜਾ ਕੇ ਆਏ ਹਾਂ ਔਰ ਪੰਦਰਾਂ ਦਿਨ ਅਸੀਂ ਰਹਿ ਕੇ ਆਏ ਹਾਂ। ਉਸ ਤੋਂ ਬਾਅਦ ਜਲਦੀ ਅਸੀਂ ਦਿੱਲੀ ਜਾ ਕੇ ਉੱਥੋਂ ਲਾਈਵ ਤਸਵੀਰਾਂ ਦਿਖਾਵਾਂਗੇ। ਕੈਮਰਾ ਪਰਸਨ ਦਵਿੰਦਰ ਸਾਹਿਬ ਦੇ ਨਾਲ ਹਰਦੀਪ, ਨਕੋਦਰ ਨਿਊਜ਼ ਰਿਪੋਰਟ, ਨਕੋਦਰ।